ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਦੇਖ ਰਹੇ ਹੋ ਤੁਸੀਂ ਅਬੋਹਰ ਦੇ ਜੇਪੀ ਪਾਰਕ ਦੀਆਂ ਤੇ ਇਸ ਵਕਤ ਇੱਕ ਨੌਜਵਾਨ ਦਾ ਮਰਡਰ ਹੋਇਆ ਹੈ। ਬਹੁਤ ਬੁਰੀ ਤਰ੍ਹਾਂ ਇੱਕ ਮਰਡਰ ਹੋਇਆ ਹੈ। ਥਾਣਾ ਸਿਟੀ 2 ਦਾ ਏਰੀਆ ਹੈਗਾ। ਇਸ ਵਕਤ ਸਾਡੇ ਨਾਲ ਮੌਜੂਦ ਐਮਸੀ ਨਰਿੰਦਰ ਵਰਮਾ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕੀ ਸੂਚਨਾ ਮਿਲੀ ਸੀ, ਕਿ ਨੌਜਵਾਨ ਦੀ ਪਹਿਚਾਣ ਹੋ ਪਾਈ ਹੈ ਕਿ ਨਹੀਂ ਹੋ ਪਾਈ ਹੈ। ਸਰ, ਕੀ ਸੂਚਨਾ ਮਿਲੀ ਸੀ ਜੀ?
ਮੈਨੂੰ ਪਾਰਕ ਤੋਂ ਫੋਨ ਆਇਆ ਸੀ, ਇਸ ਤਰ੍ਹਾਂ ਕਰਕੇ ਇੱਕ ਪਾਰਕ ਦੇ ਅੰਦਰ ਬੋਡੀ ਪਈ ਹੈ, ਲੱਗਦਾ ਮਰਡਰ ਹੋਇਆ ਹੈ। ਤੇ ਫਿਰ ਮੈਂ ਆਇਆ ਸੀਗਾ ਤੇ ਅਸੀਂ ਰਾਜੂ ਜੀ ਨੂੰ ਫੋਨ ਕਰਾਤਾ ਸੀਗਾ ਤੇ ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀ ਮੈਂ, ਉਹ ਕਹਿੰਦੇ ਮੈਨੂੰ ਸੂਚਨਾ ਮਿਲ ਗਈ ਹੈ, ਮੈਂ ਆ ਰਿਹਾ।
ਠੀਕ ਹੈ।
ਉਹ ਆ ਗਏ ਸੀਗੇ, ਦੋ ਪੀਸੀਆਰ ਵਾਲੇ ਪਹਿਲਾਂ ਆ ਗਏ ਸੀਗੇ। ਉਹ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਮੁੰਡਾ ਕੌਣ ਹੈਗਾ ਹੈ।
ਠੀਕ ਹੈ।
ਇਹ ਤਾਂ ਪਛਾਣ ਜਦੋਂ ਕੋਈ ਮੀਡੀਆ ਤੁਹਾਡੇ ਥਰੂ ਕੋਈ ਵਾਇਰਲ ਹੋਏਗੀ ਇਹਦੀ ਫੋਟੋ, ਤਾਂ ਹੀ ਪਤਾ ਚੱਲ ਪਾਏਗਾ ਕੌਣ ਹੈਗਾ ਇਹ। ਹੋਇਆ ਮਰਡਰ ਹੀ ਹੈ।
ਠੀਕ ਹੈ ਜੀ। ਤੁਸੀਂ ਦੇਖੀਆਂ ਤਸਵੀਰਾਂ, ਕਿਸ ਤਰ੍ਹਾਂ ਦਾ ਮਰਡਰ ਹੋਇਆ ਹੈ?
ਗਲਾ ਕੱਟ ਕੇ ਹੋਇਆ ਜੀ, ਬਾਕੀ ਇੱਥੇ ਸਰਿੰਜਾਂ ਪਈਆਂ, ਜਿੱਥੋਂ ਘਸੀਟਿਆ ਗਿਆ ਇਹਨੂੰ, ਉੱਥੋਂ ਘਸੀਟ ਕੇ ਇਹਨੂੰ ਇੱਧਰ ਪਿੱਛੇ ਲੈ ਕੇ ਗਏ ਵੀ ਮਰਡਰ ਤਾਂ ਸ਼ਾਇਦ ਇੱਥੇ ਹੀ ਕੀਤਾ ਗਿਆ ਕਿ ਬਲੱਡ ਦੇ ਨਿਸ਼ਾਨ ਹੋਰ ਤਾਂ ਰਸਤੇ ਕਿਤੇ ਹੈ ਨਹੀਂ ਇਹ। ਜੋ ਦਿਨੋਂ ਦਿਨ ਅਬੋਹਰ ਦੇ ਅੰਦਰ ਲੁੱਟ ਖਸੋਟ, ਤਲਵਾਰਾਂ, ਕਾਪੇ, ਮਰਡਰ ਇਹ ਹੋ ਰਿਹਾ ਹੈ। ਅਬੋਹਰ ਵਾਲੇ ਕੀ ਪੂਰੇ punjab ਵਾਲੇ ਇਸ ਤੋਂ ਬਹੁਤ ਲੋਕੀ ਡਰੇ ਹੋਏ ਨੇ ਆਪਣੇ ਆਪ ਨੂੰ ਬੜਾ। ਹੁਣ ਵੀ ਲੋਕੀ ਪਿੱਛੇ ਹਟ ਰਹੇ ਸੀ ਵੀ ਅਸੀਂ ਕਿਉਂ ਲਫੜੇ 'ਚ ਪਈਏ। ਇਸ ਚੀਜ਼ ਦੇ ਉੱਤੇ ਸਰਕਾਰ ਨੂੰ ਨਕੇਲ ਪਾਉਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਅਨਸਰ ਜਿਹੜੀ ਘਟਨਾਵਾਂ ਰੋਜ਼ ਹੋ ਰਹੀਆਂ, ਇਹਨੂੰ ਰੋਕਿਆ ਜਾਣਾ ਚਾਹੀਦਾ ਹੈ। ਪਾਰਕ ਦੇ ਅੰਦਰ ਨਸ਼ੇ ਦੇ ਟਿੱਕੇ ਜਗ੍ਹਾ ਜਗ੍ਹਾ ਪਏ ਹੈ, ਦਾਰੂ ਦੀ ਬੋਤਲਾਂ ਜਗ੍ਹਾ ਜਗ੍ਹਾ ਪਈ ਹੈ। ਸ਼ਾਮ ਨੂੰ ਇਹ ਅੱਡਾ ਬਣਿਆ ਹੁੰਦਾ ਨਸ਼ੇੜੀਆਂ ਦਾ, ਜਵਾਰੀਆਂ ਦਾ, ਇਹਦੇ ਤੇ ਕੰਟਰੋਲ ਹੋਣਾ ਚਾਹੀਦਾ ਹੈ। ਇਸ ਪਾਰਕ 'ਚ ਲੇਡੀਜ਼ ਵੀ ਆਉਂਦੀਆਂ, ਇਸ ਪਾਰਕ ਦੇ ਅੰਦਰ ਬੱਚੇ ਵੀ ਸੈਰ ਕਰਾਉਂਦੇ, ਇਸ ਪਾਰਕ ਦੇ ਅੰਦਰ ਬਜ਼ੁਰਗ ਵੀ ਸੈਰ ਕਰਾਉਂਦੇ, ਕੋਈ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ। ਜੇ ਇਸ ਤਰ੍ਹਾਂ ਦੀ ਘਟਨਾ ਵੱਧਦੀ ਰਹੀ ਤੇ ਲੋਕੀ ਆਪਣੇ ਆਪ ਨੂੰ ਬੜਾ ਹੀ ਇਸ ਤਰ੍ਹਾਂ ਦਾ ਅਨਸਿਕਿਉਰ ਮਹਿਸੂਸ ਕਰ ਰਹੇ ਨੇ।
ਠੀਕ। ਸਾਡੇ ਨਾਲ ਨੇ ਨਰ ਸੇਵਾ ਨਾਰਾਇਣ ਸੇਵਾ ਸਮਿਤੀ ਦੇ ਮੈਂਬਰ ਬਿੱਟੂ ਨਰੂਲਾ ਜੀ। ਇਹਨਾਂ ਨੂੰ ਸੂਚਨਾ ਮਿਲੀ ਸੀ ਕਿ ਇਸ ਮੌਕੇ ਤੇ ਪਹੁੰਚੇ, ਇਹਨਾਂ ਨੇ ਕੀ ਵੇਖਿਆ, ਆਪਾਂ ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਬਿੱਟੂ ਜੀ, ਕੀ ਜਾਣਕਾਰੀ ਮਿਲੀ ਸੀ ਤੁਹਾਨੂੰ ਜੀ?
ਤੇ ਸਾਨੂੰ ਸੂਚਨਾ ਮਿਲੀ ਸੀ ਲਗਭਗ 1 ਘੰਟਾ ਪਹਿਲਾਂ, ਸਾਡੀ ਸੰਸਥਾ ਦੇ ਪ੍ਰਧਾਨ ਰਾਜੂ ਚਰਾਈ ਦਾ ਫੋਨ ਆਇਆ ਸੀ, ਇੱਕ ਡੈੱਡ ਬੋਡੀ ਜੇਪੀ ਪਾਰਕ ਨਈ ਆਬਾਦੀ ਵਿੱਚ ਹੈ, ਜੋ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਦੋ ਟੀਕੇ, ਇੱਕ ਬੋਤਲ ਮਤਲਬ ਦਾਰੂ ਦੀ ਪਈ ਸੀ ਤੇ ਉਸ ਲੜਕੇ ਨੂੰ ਚੱਕ ਕੇ ਤੇ ਵ੍ਰਿਕਸ਼ ਦੇ ਪਿੱਛੇ ਲੈ ਆ ਗਿਆ ਹੈ ਤੇ ਉੱਥੇ ਤੇ ਗਲਾ ਗਲਾ ਕੱਟਿਆ ਗਿਆ ਹੈ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਵੀ ਇਹ ਨਸ਼ੇ ਦੀ ਵਜ੍ਹਾ ਨਾਲ ਹੋਇਆ ਹੈ ਜਾਂ ਕਿਵੇਂ ਹੋਇਆ ਹੈ। ਇਹ ਹੁਣ ਪੁਲਿਸ ਪਹੁੰਚ ਗਈ ਹੈ ਤੇ ਉਹਨੂੰ ਜਾਣਕਾਰੀ ਦਿੱਤੀ ਜਾਏਗੀ।
ਠੀਕ ਹੈ, ਡੈੱਡ ਬੋਡੀ ਰਖਾਈ ਜਾਏਗੀ?
ਡੈੱਡ ਬੋਡੀ ਸੰਸਥਾ ਦੇ ਮੈਂਬਰ ਸਾਡੇ ਪਹੁੰਚ ਗਏ, ਗੱਡੀ ਸਾਡੀ ਪਹੁੰਚ ਗਈ ਹੈ ਤੇ ਉਹਨੂੰ ਚੱਕ ਕੇ ਸਰਕਾਰੀ ਹਸਪਤਾਲ 'ਚ ਰਖਾ ਦਿੱਤਾ ਜਾਏਗਾ।
ਠੀਕ। ਕੀ ਜਾਣਕਾਰੀ ਮਿਲੀ ਸੀ ਜੀ ਅੱਜ?
ਅੱਜ ਸੁਬਾਹ ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜੇਪੀ ਪਾਰਕ ਵਿੱਚ ਇੱਕ ਡੈੱਡ ਬੋਡੀ ਜਿਹੜੀ 17-18 ਸਾਲ ਦੇ ਲੜਕੇ ਦੀ ਉਹ ਮਿਲੀ ਹੈ। ਸੋ ਅਸੀਂ ਮੌਕੇ ਤੇ ਪਹੁੰਚੇ ਹਾਂ, ਐਸਐਚਓ ਸਾਹਿਬ ਸਾਡੇ ਮੌਕੇ ਤੇ ਪਹੁੰਚ ਗਏ। ਅਸੀਂ ਆਪਦੀ ਜਿਹੜੀ ਇਨਵੈਸਟੀਗੇਸ਼ਨ ਉਹ ਅਸੀਂ ਸਟਾਰਟ ਕਰ ਰਹੇ ਹਾਂ। ਜਿਹੜੇ ਮੁੱਢਲੇ ਤੌਰ ਤੇ ਅਸੀਂ ਚੈੱਕ ਕਰ ਰਹੇ ਕਿ ਕੀ ਇਹਦੇ ਕਾਰਨ ਹੋ ਸਕਦੇ। ਹਾਲੇ ਆਇਡੈਂਟੀਫਿਕੇਸ਼ਨ ਜਿਹੜੀ ਹਾਲੇ ਉਹ ਨਹੀਂ ਹੋ ਪਾਈ ਹੈ। ਸੋ ਡੈੱਡ ਬੋਡੀ ਨੂੰ ਪਹਿਲਾਂ ਅਸੀਂ ਮੋਰਚਰੀ 'ਚ ਰਖਵਾ ਕੇ, ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ, ਉਸ ਤੋਂ ਬਾਅਦ ਜਿਹੜੀ ਇਹ ਬਣਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਮੌਕਾ ਵੇਖਿਆ, ਕਿਸ ਤਰ੍ਹਾਂ ਦਾ ਮਰਡਰ ਹੋਇਆ ਜੀ, ਕਿਸ ਚੀਜ਼ ਨਾਲ ਹੋਇਆ ਜੀ?
ਔਰ ਫਿਲਹਾਲ ਜੀ ਜਿਹੜੇ ਮੁੱਢਲੇ ਤੌਰ ਤੇ ਆਪਾਂ ਦੇਖ ਰਹੇ ਹਾਂ ਤਾਂ ਜਿਹੜੇ ਉਹ ਇੰਜਰੀਜ਼ ਹੈਗੀਆਂ, ਉਹ ਤਾਂ ਮੈਨੂੰ ਜਿਹੜੇ ਡੌਗ ਬਾਈਟਸ ਲੱਗ ਰਹੀਆਂ ਨੇ, ਤਾਂ ਹਲੇ ਪ੍ਰੋਪਰਲੀ ਹਲੇ ਕਲੀਅਰ ਨਹੀਂ ਹੋ ਪਾ ਰਿਹਾ ਕਿ ਇਹਦੇ ਕੀ ਮੌਤ ਦੇ ਕੀ ਕਾਰਨ ਨੇ, ਬਟ ਫਿਰ ਵੀ ਅਸੀਂ ਜਿਹੜੇ ਡੈੱਡ ਬੋਡੀ ਨੂੰ ਮੋਰਚਰੀ 'ਚ ਰਖਵਾ ਰਹੇ ਹਾਂ ਜੀ, ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਸੀਂ ਸਟਾਰਟ ਕਰ ਰਹੇ ਹਾਂ।